ਪਦਮ ਸ਼੍ਰੀ ਬੌਸ ਸਾਡੇ। ਹੈਲੋ, ਮੁਬਾਰਕਾਂ ਬਹੁਤ ਬਹੁਤ। ਇਹ ਵੀਡੀਓ ਵਾਲੀਆਂ ਮੁਬਾਰਕਾਂ ਹੋ ਗਈਆਂ। ਜੈਸਮੀਨ ਕਹਿ ਰਹੀ ਹੈ ਅੱਜ ਬੌਸ ਸਾਡੇ ਸਾਡੇ ਨਾਲ ਗੱਲ ਨਹੀਂ ਕਰ ਰਹੇ ਹੈਗੇ।
ਤੇ ਐਵੇਂ ਗੱਲ
Yeah. Shri Shri Padam Shri.
ਗੱਲ ਨਹੀਂ ਕੀਤੀ ਮੈਂ ਤੇਰੇ ਨਾਲ?
ਕੀਤੀ ਕੀਤੀ।
ਝੂਠ ਬੋਲਦੇ ਆ ਨਹੀਂ, ਮੈਂ ਤਾਂ ਸਾਰਿਆਂ ਨਾਲ ਗੱਲ ਕਰਦੀ।
ਅੱਜ ਆਪਾਂ ਵੈਸੇ ਕੀ ਹੋਇਆ ਕਿ ਮੈਮ ਦੀ ਆਦਤ ਹੈ, ਮੈਮ ਪੱਕੇ ਟਾਈਮ ਤੇ ਆ ਜਾਂਦੇ ਨੇ, ਪਰ ਆਪਾਂ ਅੱਜ ਸ਼ੂਟਿੰਗ ਉਹਨਾਂ ਨੂੰ ਮੈਂ ਰੋਕਤੀ। ਮੈਂ ਕਿਹਾ ਵੀ ਘੰਟਾ ਵੇਟ ਕਰੋ, ਹਲੇ ਮੂਡ ਨਹੀਂ ਹੈ ਮੈਮ ਦਾ, ਹਲੇ ਬਹੁਤ ਸਾਡੇ ਬੌਸ ਦਾ ਮੂਡ ਨਹੀਂ ਹੈ, ਕਿਉਂਕਿ ਵੀ are just enjoying, ਅਸੀਂ ਇੰਜੋਏ ਕਰ ਰਹੇ ਹਾਂ। ਔਰ ਸਾਡੇ Punjab ਲਈ, ਸਾਡੇ ਲਈ ਐਡੀ ਮਾਣ ਵਾਲੀ ਗੱਲ ਹੈ ਅੱਜ। It's a big day for us, ਸਾਰੇ ਐਕਟਰਾਂ ਲਈ, ਸਾਡੇ ਸਾਰਿਆਂ ਲਈ। ਮੈਮ, ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ ਅੱਜ।
ਆਪਾਂ ਤੁਹਾਡੇ ਪਿਆਰ ਦਾ ਸਦਕਾ ਬੈਠੀ
ਨਹੀਂ, ਇਹ ਸਾਡਾ ਮਜ਼ੇਦਾਰ ਦਿਨ ਹੋ ਗਿਆ ਅੱਜ।